ਬਾਈ, ਜਦੋਂ ਵੀ punjab ਤੇ ਬਿਪਤਾ ਪਈ ਹੈ, ਚਾਹੇ ਉਹ ਕੋਈ ਸਰਕਾਰਾਂ ਵੱਲੋਂ ਹੋਵੇ, ਚਾਹੇ ਕੋਈ ਕੁਦਰਤ ਵੱਲੋਂ ਹੋਵੇ ਤੇ ਜਾਂ ਕਿਸੇ ਬਾਹਰੀ ਹਮਲਾਵਰ ਵੱਲੋਂ ਹੋਵੇ, ਇੱਕ ਗੱਲ ਹਰੇਕ ਵਾਰ ਸਾਹਮਣੇ ਆਈ ਹੈ ਕਿ punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਹ ਜਿਹੜੀ ਆ ਅਖਾਣ ਕਹਿ ਲਓ, ਇਹ ਵਰਤੀ ਜਾਂਦੀ ਆ। ਇਹਦੇ ਅਰਥ ਕੀ ਆ ਤੇ ਉਹ ਮੁਹਿੰਮਾਂ ਕਿਹੜੀਆਂ ਨੇ? punjab ਕਦੋਂ ਤੋਂ ਜੰਗਾਂ ਯੁੱਧਾਂ ਦਾ ਸਾਹਮਣਾ ਕਰਦਾ ਪੈ ਰਿਹਾ ਆ ਤੇ punjab ਜਿਹੜਾ ਯੁੱਧ ਸਿਸਟਮ ਦੇ ਖਿਲਾਫ ਜਾਂ ਸਰਕਾਰਾਂ ਦੇ ਖਿਲਾਫ ਲੜਦਾ ਰਿਹਾ, ਤੇ ਚਾਹੇ ਉਹ ਮੁਗਲ ਰਾਜ ਦੇ ਵਿੱਚ ਸਮੇਂ ਦੌਰਾਨ ਹੋਵੇ, guru ਸਾਹਿਬ ਦੇ ਟਾਈਮ ਦੌਰਾਨ ਹੋਵੇ, ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਹੋਵੇ, ਸਿੱਖ ਮਿਸਲਾਂ ਦਾ ਹੋਵੇ ਦੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਹੋਵੇ, ਅੰਗਰੇਜ਼ਾਂ ਖਿਲਾਫ ਜਾਂ ਮੌਜੂਦਾ ਸਰਕਾਰ ਦੇ ਖਿਲਾਫ ਹੋਵੇ, ਹਨਾ। ਤੇ ਈਵਨ ਕਿ ਤੁਸੀਂ ਅੱਜ ਅੱਜ ਤਿੰਨ ਚਾਰ ਦਿਨ ਪਹਿਲਾਂ ਯੂਨੀਵਰਸਿਟੀ ਦੇ ਵਿੱਚ, punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਹੋਇਆ, ਹਨਾ, ਉਹ ਵੀ ਇਸ ਮੁਹਿੰਮ ਦਾ ਹੀ ਹਿੱਸਾ ਹੈ। ਮਤਲਬ punjab ਜੰਗ ਯੁੱਧ ਜਿਹੜਾ ਉਹ ਖਹਿੰਦਾ ਆਇਆ ਤਕੜਾ ਹੋ ਕੇ। ਤੇ ਜੇ ਆਪਾਂ ਗੱਲ ਕਰੀਏ ਪਹਿਲੀ ਜੰਗ ਦੀ ਵੀ punjab ਨੇ ਪਹਿਲੀ ਜੰਗ ਕਿਹੜੀ ਲੜੀ, ਹਨਾ, ਉਹਦੇ ਬਾਰੇ ਜੇ ਆਪਾਂ ਕੋ ਅੱਜ ਤੁਹਾਨੂੰ ਦੱਸਾਂਗੇ ਕਿਹੜੀ punjab ਨੇ ਪਹਿਲੀ ਜੰਗ ਲੜੀ, ਉਹਦੇ ਕਾਰਨ ਕੀ ਸੀ, ਉਦੋਂ ਕੀ ਸਿੱਟਾ ਨਿਕਲਿਆ ਤੇ ਕਿਉਂ ਲੜੀ, ਉਦੋਂ ਉਦੋਂ ਸੁਨੇਹਾ ਕੀ ਗਿਆ, ਇੱਕ ਸਿੰਬੋਲਿਕ ਜਿਹੜੀ ਓਵਰਆਲ ਵਿਊ ਹੁੰਦਾ ਉਹਦਾ ਕੀ ਗਿਆ, ਤੇ ਛੇਵੇਂ guru ਸਾਹਿਬ ਦੇ ਸਮੇਂ ਲੜੀ ਸੀ, ਕਿੰਨੇ ਸਿੰਘ ਸ਼ਹੀਦ ਹੋਏ, ਕੌਣ ਪਹਿਲਾ ਜਿਹੜਾ ਜੰਗਾਂ ਦੇ ਵਿੱਚ ਸਿੱਖਾਂ ਦਾ ਪਹਿਲਾ ਸ਼ਹੀਦ ਕੌਣ ਸੀ, ਉਹ ਸਾਰੀ ਗੱਲਬਾਤ ਕਰਾਂਗੇ। ਬਈ ਪਹਿਲੇ ਤੋਂ ਲੈ ਕੇ ਪੰਜਵੇਂ guru ਸਾਹਿਬ ਤੱਕ ਨਾ ਜਿਹੜਾ ਸਿੱਖੀ ਹੈ ਉਹ ਇੱਕ ਨਿਰੋਲ ਗੁਰਬਾਣੀ ਦੇ ਆਧਾਰ ਤੇ ਚੱਲੀ ਜਾਂਦੀ ਸੀ ਤੇ ਭਗਤੀ ਦਾ ਪ੍ਰਤੀਕ ਕਹਿ ਸਕਦੇ ਹਾਂ। ਪਰ ਕਿਸੇ ਚੀਜ਼ ਦੀ ਕਹਿੰਦੇ ਹੁੰਦੇ ਇੱਕ ਹੱਦ ਹੁੰਦੀ ਹੈ, ਇਤਿਹਾਸ ਨੂੰ ਮੋੜਾ ਦੇਣ ਵਾਸਤੇ ਕੋਈ ਇੱਕ ਘਟਨਾ ਹੁੰਦੀ ਹੈ ਜਾਂ ਉਹਦੇ ਨਾਲ ਉਦੋਂ ਬਾਅਦ ਇਤਿਹਾਸ ਪੂਰਾ ਟੋਟਲੀ ਚੇਂਜ ਹੋ ਜਾਂਦਾ। ਸਿੱਖ ਇਤਿਹਾਸ ਦੇ ਵਿੱਚ ਇਦਾਂ ਹੋਈ, guru ਅਰਜਨ ਦੇਵ ਜੀ ਦੀ ਸ਼ਹੀਦੀ ਹੁੰਦੀ ਹੈ ਤੇ ਜਹਾਂਗੀਰ ਉਹਨਾਂ ਨੂੰ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕਰਦਾ ਆ। ਤੇ ਸੋਲਾਂ ਸੌ ਛੇ ਦੇ ਵਿੱਚ guru hargobind ਸਾਹਿਬ ਗਿਆਰਾਂ, guru hargobind ਸਾਹਿਬ ਦਾ ਜਨਮ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਹੁੰਦਾ ਤੇ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਜਿਹੜੇ ਆ ਉਹ ਗੱਦੀ ਤੇ ਬਹਿੰਦੇ ਆ। ਤੇ ਹੁਣ ਬਾਬਾ ਬੁੱਢਾ ਜੀ ਤਿਲਕ ਲਾਉਂਦੇ ਆ ਤੇ ਉਦੋਂ ਸ਼ੁਰੂ ਤੋਂ ਇੱਕ ਚੱਲਿਆ ਆਉਂਦਾ ਸੀ ਤਰੀਕਾ, ਪਰ guru ਹਰਗੋਬਿੰਦ ਜੀ ਨੇ ਉਸ ਪੁਰਾਣੇ ਤਰੀਕੇ ਨੂੰ, ਰਵਾਇਤੀ ਤਰੀਕੇ ਨੂੰ ਅਪਣਾਇਆ, ਨਾਲ ਨਾਲ ਇੱਕ ਨਵੀਂ ਚੀਜ਼ ਸ਼ੁਰੂ ਕੀਤੀ, ਭਗਤੀ ਦੇ ਨਾਲ ਨਾਲ ਸ਼ਕਤੀ ਦਾ ਪ੍ਰਚਾਰ ਕੀਤਾ ਕਿ ਹੁਣ ਬਹੁਤ ਹੋ ਗਿਆ, ਹਨਾ, ਵੀ ਪਾਣੀ ਸਿਰ ਤੋਂ ਹੱਦ ਟੱਪਾ ਟੱਪ ਗਿਆ। ਉਦੋਂ ਬਾਅਦ ਉਹਨਾਂ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਰੱਖਣੀਆਂ ਸ਼ੁਰੂ ਕਰਤੀਆਂ ਤੇ ਆਪਣੇ ਆਪ ਨੂੰ ਜੁਝਾਰੂ ਬਣਾਇਆ। ਸਿੱਖਾਂ ਦੇ ਵਿੱਚ ਤਲਵਾਰਬਾਜ਼ੀ, ਘੋੜਸਵਾਰੀ, ਯੁੱਧ ਸ਼ਾਸਤਰ, ਇਹ ਸਾਰੀਆਂ ਚੀਜ਼ਾਂ ਸ਼ੁਰੂ ਕੀਤੀਆਂ। guru ਸਾਹਿਬ ਨੇ ਕੀ ਕੀਤਾ ਹੁਣ ਸਭ ਤੋਂ ਪਹਿਲਾਂ ਇਹ ਆ ਵੀ ਸਿੱਖਾਂ ਨੇ ਨਾ ਸਿੱਖਾਂ ਨੂੰ ਇਹ ਕਹਿੰਦੇ ਰਹੇ ਵੀ ਤੁਸੀਂ ਸਾਨੂੰ ਘੋੜੇ ਭੇਜੋ। guru ਸਾਹਿਬ ਨੇ ਜਦੋਂ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਆਪਣਾ ਗੁਰਗੱਦੀ ਤੇ ਬਹਿੰਦੇ ਆ, ਉਹਨਾਂ ਨੇ ਨਾ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੀ ਨਿਰਮਾਣ ਕੀਤਾ। ਦੇਖੋ ਜਿਹੜੇ ਸਿੱਖਾਂ ਦੇ ਰਾਜ, ਜਿਹੜੇ ਮਤਲਬ ਹਿੰਦੁਸਤਾਨ ਦੇ ਰਾਜੇ ਸੀ ਉਸ ਟਾਈਮ, ਜਹਾਂਗੀਰ ਰਾਜਾ ਸੀਗਾ ਤੇ ਉਹ ਇੱਕ ਆਮ ਲੋਕਾਂ ਨਾਲੋਂ ਥੋੜ੍ਹਾ ਉੱਚਾ ਇੱਕ ਤਖਤ ਲਾ ਕੇ ਬਹਿੰਦੇ ਸੀ, ਉਹਨੂੰ ਤਖਤ ਆਪਣਾ ਕਹਿੰਦੇ ਸੀਗੇ, ਉਹ ਜਹਾਂਗੀਰ ਦਾ ਜਾਂ ਬਾਦਸ਼ਾਹ ਦਾ ਤਖਤ ਹੁੰਦਾ ਸੀ। ਸਿੱਖਾਂ ਨੇ ਵੀ guru hargobind sahib ji ਨੇ ਤਖਤ ਬਣਾਇਆ, ਅਕਾਲ ਬੁੰਗਾ ਉਹਦਾ ਨਾਂ ਸੀ, ਜਿਹਨੂੰ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਕਿਹਾ ਜਾਂਦਾ ਆ।
ਪਰ ਸਿੱਖਾਂ ਦੇ ਵਿੱਚ ਇੱਕ ਬੜੀ ਕਮਾਲ ਦੀ ਗੱਲ ਹੋਈ ਆ ਤੇ ਵੀ ਸਿੱਖਾਂ ਨੇ ਜੋ ਕੁਝ ਵੀ ਕੀਤਾ ਉਹ ਪ੍ਰਮਾਤਮਾ ਦੇ ਨਾਮ ਤੇ ਕੀਤਾ। ਆਪਦੇ ਆਪ ਨੂੰ ਵਡਿਆਈ ਦੇਣ ਦੀ ਥਾਂ ਤੇ ਸਿੱਖ ਗੁਰੂਆਂ ਨੇ ਵੀ, ਚਾਹੇ ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਚਾਹੇ ਸਿੱਕੇ ਚਲਾਏ ਹੋਣ, ਸਾਰਾ ਕੁਝ ਅਕਾਲ ਦੇ ਨਾਂ ਤੇ ਕੀਤਾ ਆ। ਸਿੱਖਾਂ ਨੇ, guru ਸਾਹਿਬ ਨੇ ਤਖਤ ਬਣਾਇਆ ਉਹ ਅਕਾਲ ਦੇ ਨਾਂ ਤੇ। ਤੇ ਜੇ ਖਾਲਸੇ ਦੀ ਗੱਲ ਕਰੀਏ, ਖਾਲਸਾ ਕੀ ਕਹਿੰਦੇ ਹੁੰਦੇ ਆ? ਖਾਲਸਾ ਅਕਾਲ ਪੁਰਖ ਕੀ ਫੌਜ, ਉਹ ਵੀ ਪ੍ਰਮਾਤਮਾ ਦੀ ਫੌਜ। ਆਪਾਂ ਰੋਜ਼ ਪੜ੍ਹਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵੀ ਜਿਹੜਾ ਖਾਲਸਾ ਆ ਉਹ ਵੀ ਵਾਹਿਗੁਰੂ ਦਾ ਆ। ਤੇ ਜਿਹੜੀ ਖਾਲਸਾ ਜਿੱਤਾਂ ਪ੍ਰਾਪਤ ਕਰਦਾ, ਸਿੱਖਾਂ ਦੀ ਕੋਈ ਵੀ ਜਿੱਤ ਹੁੰਦੀ ਉਹ ਵੀ ਪ੍ਰਮਾਤਮਾ ਦੀ। ਮਤਲਬ ਓਵਰਆਲ ਦੇਖਿਆ ਜਾਵੇ ਸਾਰਾ ਕੁਝ ਪ੍ਰਮਾਤਮਾ ਨੂੰ ਸਮਰਪਿਤ ਕੀਤਾ। ਚਲੋ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੁੰਦੀ ਹੈ, ਗੁਰੂ ਹੋਰ ਹਰਗੋਬਿੰਦ ਸਾਹਿਬ ਨਾਲ ਕੀ ਕਰਦੇ ਆ, ਸਿੱਖਾਂ ਨੂੰ ਸੁਨੇਹਾ ਲਾਉਂਦੇ ਆ ਵੀ ਮਾਇਆ ਨਹੀਂ ਭੇਟ ਕਰਨੀ, ਮਾਇਆ ਦੀ ਥਾਂ ਤੇ ਘੋੜੇ ਹਥਿਆਰ ਭੇਟ ਕਰੋ। ਸਿੱਖਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਆ ਆਉਣ ਵਾਲੇ ਸਮੇਂ ਦੇ ਵਿੱਚ। ਤੇ ਨਾਲ ਨਾਲ ਇਹ ਵੀ ਸੁਨੇਹਾ ਕੀਤਾ ਵੀ ਜਿਨ੍ਹਾਂ ਦੇ ਘਰੇ ਪੁੱਤਰ ਨੇ ਨਾ, ਦੋ ਪੁੱਤਰ ਨੇ, ਤਿੰਨ ਪੁੱਤਰ ਨੇ, ਉਹ ਇੱਕ guru ਸਾਹਿਬ ਨੂੰ ਭੇਟ ਕਰੋ, ਆਪਣੀ ਜ਼ਿੰਦਗੀ ਆਪਣਾ ਜੀਵਨ ਆ ਜਿਹੜਾ ਉਹ guru ਦੇ ਨਾਲ ਲਾਓ। ਤੇ ਉਦੋਂ ਬਾਅਦ ਕੀ ਹੁੰਦਾ ਬਾਈ, ਸਿੱਖਾਂ ਦਾ ਨਾ ਜਦੋਂ ਸਮਾਂ ਲੰਘਦਾ ਆ, ਸਿੱਖ ਦਸ ਸਾਲ ਲੰਘਦੇ ਆ, ਪੰਦਰਾਂ ਲੰਘਦੇ ਆ, ਵੀਹ ਲੰਘਦੇ ਆ, ਸਿੱਖ ਘੋੜ ਸਵਾਰੀ ਦੇ ਵਿੱਚ ਨਿਪੁੰਨ ਹੁੰਦੇ ਆ, ਤੀਰ ਅੰਦਾਜ਼ੀ ਦੇ ਵਿੱਚ ਹੁੰਦੇ ਆ। ਤੇ ਨਾਲ ਨਾਲ ਵੀਰ ਰਸੀ ਟੱਚ ਦੇਣ ਵਾਸਤੇ ਨਾ ਲੋਕ ਸਿੰਘਾਂ ਨੂੰ ਤਿਆਰ ਕਰਨ ਵਾਸਤੇ, ਜੰਗਾਂ ਯੁੱਧਾਂ ਵਾਸਤੇ ਢਾਡੀ ਵਾਰਾਂ ਜਿਹੜੀਆਂ ਵੀਰ ਰਸੀ ਢਾਡੀ ਵਾਰਾਂ ਆ ਉਹ ਵੀ ਗਾਈਆਂ ਜਾਂਦੀਆਂ ਨੇ। ਉਹ ਵੀ ਸ਼ੁਰੂ ਕਰਦੇ ਨੇ guru ਦਰਬਾਰ ਦੇ ਵਿੱਚ ਭਾਈ ਫੱਤਾ ਹੋਰੀਂ, ਤੇ ਇਹ ਜਿਹੜੇ ਆ ਉਹ ਢਾਡੀ ਉੱਥੇ ਆਉਂਦੇ ਆ ਤੇ ਵਾਰਾਂ ਗਾਉਂਦੇ ਆ। ਹਾਂਜੀ ਹੁਣ ਬਾਈ ਫਿਰ ਨਾ ਢਾਡੀ ਵਾਰਾਂ ਜਦੋਂ ਹਾਂਜੀ ਹੁਣ ਬਾਈ ਨਾ ਜਦੋਂ ਢਾਡੀ ਵਾਰਾਂ ਸਪਿਰਿਟ ਭਰਦੀਆਂ ਨੇ, ਪੰਪ ਅਪ ਕਰਦੀਆਂ ਨੇ ਬੰਦੇ ਦੀ ਬਾਡੀ ਨੂੰ, ਸਿੱਖਾਂ ਦੇ ਵਿੱਚ ਇਹ ਨਿਡਰਤਾ, ਜੋਸ਼ ਜਿਹੜਾ ਆ, ਜਜ਼ਬਾ ਉਹ ਆਉਂਦਾ ਆਉਣਾ ਸ਼ੁਰੂ ਹੁੰਦਾ ਆ। ਪਰ ਹੁਣ ਸਿੱਖਾਂ ਨੂੰ ਦਸ ਪੰਦਰਾਂ ਸਾਲ ਹੋ ਗਏ ਯੁੱਧ ਨੀਤੀ ਸਿੱਖਦਿਆਂ ਨੂੰ, ਪਰ ਉਹਨਾਂ ਨੇ ਕੋਈ ਯੁੱਧ ਨਹੀਂ ਸੀ ਲੜਿਆ ਤੇ ਸ਼ਿਕਾਰ ਜ਼ਰੂਰ ਕਰਨ ਜਾਂਦੇ ਸੀ। ਇੱਕ ਦਿਨ ਇਦਾਂ ਹੁੰਦਾ, ਇਹ ਸੋਲਾਂ ਸੌ ਅਠਾਈ, ਸੋਲਾਂ ਸੌ ਉਨੱਤੀ, ਤੀਹ ਇੰਨੇ ਦੇ ਨੇੜੇ ਤੇੜੇ ਦੀ ਗੱਲ ਆ, ਸਿੱਖ ਨਾ ਸ਼ਿਕਾਰ ਕਰਨ ਜਾਂਦੇ ਆ ਅੰਮ੍ਰਿਤਸਰ ਦੇ ਜੰਗਲਾਂ ਦੇ ਵਿੱਚ। ਉਧਰ ਹੁਣ ਜਹਾਂਗੀਰ ਜਿਹੜਾ ਜਿਹਨੇ guru ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀਗਾ, ਉਹਦੀ ਡੈਥ ਹੋ ਜਾਂਦੀ ਹੈ। ਉਦੋਂ ਬਾਅਦ ਉਹਦਾ ਪੁੱਤਰ ਸ਼ਾਹਜਹਾਂ ਜਿਹੜਾ ਗੱਦੀ ਤੇ ਬਹਿੰਦਾ ਆ। ਤੇ ਇੱਕ ਚੀਜ਼ ਹੁੰਦੀ ਆ ਬਈ, ਜਿਹੜਾ ਨਾ ਜਿੱਦਾਂ punjabi 'ਚ ਕਹਿੰਦੇ ਹੁੰਦੇ ਆ, ਬੋਹੜ ਥੱਲੇ ਬੋਹੜ ਨਹੀਂ ਲੱਗਦਾ ਹੁੰਦਾ ਜਾਂ ਜਰਿਆ ਨਹੀਂ ਜਾਂਦਾ। ਜਦੋਂ ਕੋਈ ਵੀ ਰਾਜਾ ਹੁੰਦਾ ਕਿਸੇ ਵੀ ਦੇਸ਼ ਦਾ ਨਾ, ਜਦੋਂ ਉਹ ਲੀਡ ਕਰ ਰਿਹਾ ਹੁੰਦਾ ਜਾਂ ਕਹਿ ਸਕਦੇ ਹੋ ਰਾਜ ਕਰ ਰਿਹਾ ਹੁੰਦਾ, ਉਹ ਨਾ ਕਿਸੇ ਹੋਰ ਬੰਦੇ ਦੀ ਚੜ੍ਹਤ ਬਰਦਾਸ਼ਤ ਨਹੀਂ ਕਰਦਾ ਹੁੰਦਾ। ਤੇ ਜਿਹੜੀ guru ਅਰਜਨ ਦੇਵ ਜੀ ਦੀ ਸ਼ਹੀਦੀ ਆ ਉਹ ਵੀ ਇਸੇ ਕਾਰਨ ਹੋਈ ਸੀ। ਇਹ ਗੱਲ ਜਹਾਂਗੀਰ ਨੇ ਆਪਣੀ ਕਿਤਾਬ ਤੁਜ਼ਕ ਏ ਜਹਾਂਗੀਰੀ ਦੇ ਵਿੱਚ ਲਿਖੀ ਵੀ ਆ ਕਿ guru ਅਰਜਨ ਦੇਵ ਜੀ ਦੀ ਵੱਧਦੀ ਪ੍ਰਸਿੱਧੀ ਮੈਨੂੰ ਹਜਮ ਨਹੀਂ ਸੀ ਆ ਰਹੀ। ਸੇਮ ਗੱਲ ਹੁੰਦੀ ਆ guru ਹਰਗੋਬਿੰਦ ਜੀ ਸਾਹਿਬ ਨਾਲ। ਹੁਣ guru hargobind sahib ji ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਾਉਂਦੇ ਸੀ, ਰਾਜਿਆਂ ਵਾਂਗੂ ਤਖਤ ਲਾਉਂਦੇ ਸੀ, ਫੌਜ ਇਕੱਠੀ ਕਰਦੇ ਸੀ, ਸਿੰਘਾਂ ਨੂੰ ਲੜਨਾ ਸਿਖਾਉਂਦੇ ਸੀ, ਯੁੱਧ ਨੀਤੀ ਤਿਆਰ ਕਰਦੇ ਸੀ। ਇਹ ਚੀਜ਼ਾਂ ਕਿਤੇ ਨਾ ਕਿਤੇ ਸ਼ਾਹਜਹਾਂ ਕੋਲ ਪਹੁੰਚਦੀਆਂ ਸੀ।
ਤੇ ਉਹ ਉਹ ਮਤਲਬ ਕੋਈ ਚਾਹੇ ਬਹਾਨਾ ਲੱਭਦਾ ਸੀ ਜਾਂ ਕਹਿ ਸਕਦੇ ਹੋ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਸੀ ਵੀ ਇਹ ਮੇਰੇ ਲਈ ਖਤਰਾ ਬਣ ਸਕਦਾ ਇਨ ਫਿਊਚਰ। ਹੁਣ ਹੁੰਦਾ ਕੀ ਆ ਬਈ, ਜਦੋਂ ਜੰਗਲਾਂ ਦੇ ਵਿੱਚ ਸਿੱਖ ਸ਼ਿਕਾਰ ਕਰਨ ਜਾਂਦੇ ਆ, ਉੱਥੇ ਕੀ ਹੁੰਦਾ ਨਾ, ਇੱਕ ਬਾਜ ਆ ਜਾਂਦਾ। ਉਹ ਬਾਜ ਉੱਧਰ ਸ਼ਾਹਜਹਾਂ ਦੇ ਬੰਦੇ ਵੀ ਜਾਂ ਆਪ ਜਾਂ ਸ਼ਾਹਜਹਾਂ ਦੇ ਬੰਦੇ ਕਹਿ ਲਓ, ਉਹ ਆਏ ਹੋਏ ਹੁੰਦੇ ਆ ਸ਼ਿਕਾਰ ਖੇਡਣ। ਉਹਨਾਂ ਦਾ ਬਾਜ ਸਿੰਘਾਂ ਦੇ ਕਾਬੂ ਹੇਠ ਆ ਜਾਂਦਾ। ਉਹ ਕਿਸੇ ਵੀ ਤਰੀਕੇ ਕਹਿ ਲਓ, ਚਾਹੇ ਸਿੰਘ ਫੜ ਲੈਂਦੇ ਆ, ਚਾਹੇ ਕੋਈ ਜ਼ਖਮੀ ਹੋ ਜਾਂ ਕਿਸੇ ਤਰੀਕੇ ਵੀ ਸਿੱਖ ਸਿੰਘਾਂ ਕੋਲ ਆ ਜਾਂਦਾ। ਉਹਦੇ ਬੰਦੇ ਆਉਂਦੇ ਆ ਤੇ ਉਹ ਰੋਹਬ ਨਾਲ ਇਹ ਕਹਿੰਦੇ ਆ ਵੀ ਸਾਡਾ ਬਾਜ ਦੇ ਦਿਓ। ਹੁਣ ਸਿੱਖਾਂ ਦੇ ਵਿੱਚ ਅੱਜ ਤੱਕ ਇਹ ਪ੍ਰਥਾ ਚੱਲਦੀ ਹੈ ਵੀ ਪਿਆਰ ਨਾਲ ਭਾਵੇਂ ਕੋਈ ਜਾਨ ਲੈ ਲੇ, ਪਰ ਰੋਹਬ ਕਿਸੇ ਦਾ ਕੋਈ ਆਕੜ ਨਹੀਂ ਇਹ ਬਰਦਾਸ਼ਤ ਕਰਦੇ, ਹਨਾ। ਤੇ ਉੱਥੇ ਵੀ ਇਦਾਂ ਹੀ ਗੱਲ ਹੋਈ। ਤੇ ਹੁਣ ਦੇਖੋ, ਕਹਿਣ ਵਾਲੇ ਇਹ ਵੀ ਕਹਿ ਸਕਦੇ ਵੀ ਇੱਕ ਬਾਜ ਹੀ ਸੀ, ਕਿੱਡੀ ਕੁ ਗੱਲ ਸੀ ਦੇਣ ਦੇ, ਪਰ ਗੱਲ ਮਸਲਾ ਬਾਜ ਦਾ ਨਹੀਂ ਹੁੰਦਾ, ਮਸਲਾ ਹੁੰਦਾ ਤਾਜ ਦਾ। ਕਿਉਂਕਿ ਜੇ ਅੱਜ ਉਹਨਾਂ ਨੂੰ ਨੀਵੇਂ ਹੋ ਕੇ ਬਾਜ ਦੇ ਦਿੱਤਾ ਜਾਂਦਾ, ਗੁਰੂ ਸਾਹਿਬ ਦੇ ਉਦੋਂ ਬਚਨ ਸੀ ਵੀ ਅੱਜ ਨੀਵੇਂ ਹੋ ਕੇ ਬਾਜ ਦੇ ਦਿੱਤਾ ਜਾਂਦਾ ਤਾਂ ਕੱਲ੍ਹ ਨੂੰ ਕੋਈ ਹੋਰ ਚੀਜ਼ ਦੀ ਡਿਮਾਂਡ ਕਰਨਗੇ ਉਹ, ਹਨਾ। ਮਸਲਾ ਝੁਕਣ ਦਾ ਏ, ਗੱਲ ਬਾਜ ਦੀ ਨਹੀਂ, ਬਾਜ ਦਾ ਇੱਕ ਪੰਛੀ ਆ, ਪਰ ਉਹ ਇੱਕ ਸਿੰਬੋਲਿਕ ਚੀਜ਼ ਹੋ ਜਾਂਦੀ ਹੈ। ਹੁਣ ਉੱਥੇ ਵੀ ਇਦਾਂ ਹੀ ਹੁੰਦਾ ਤੇ ਗੁਰੂ ਸਾਹਿਬ ਜਿਹੜੇ ਆ ਉਹਨਾਂ ਦੇ ਸਿੱਖ ਜਾਂ ਗੁਰੂ ਸਾਹਿਬ ਕਹਿ ਲਓ, ਬਾਜ ਦੇਣ ਤੋਂ ਮਨਾ ਕਰ ਦਿੰਦੇ ਆ। ਤੇ ਮਨਾ ਕਰਨ ਤੋਂ ਬਾਅਦ ਵੀ ਉਹ ਕਹਿੰਦੇ ਵੀ ਅਸੀਂ ਤੇ ਤੁਹਾਡੇ ਨਾਲ ਲੜਨਾ ਆ, ਹਨਾ। ਇਹ ਗੱਲ ਸ਼ਾਹਜਹਾਂ ਤੱਕ ਸ਼ਾਹਜਹਾਂ ਤੱਕ ਪਹੁੰਚਦੀ ਹੈ। ਸ਼ਾਹਜਹਾਂ ਉਹੀ ਆ ਜਿਹਨੇ ਤਾਜ ਮਹਿਲ ਬਣਾਇਆ। ਸ਼ਾਹਜਹਾਂ ਆਪਣਾ ਦਰਬਾਰ ਦੇ ਵਿੱਚ ਬੈਠਾ ਆ, ਉਹਦੇ ਤੱਕ ਗੱਲ ਪਹੁੰਚਦੀ ਵੀ ਇਦਾਂ ਇਦਾਂ ਕਰਕੇ ਗੁਰੂ ਸਾਹਿਬ ਦੇ ਬੰਦਿਆਂ ਨੇ ਜਿਹੜਾ ਗੁਰੂ ਛੇਵੇਂ ਪਾਤਸ਼ਾਹ ਦੇ ਨੇ ਬਾਜ ਦੇਣ ਤੋਂ ਮਨਾ ਕਰਤਾ। ਉਹ ਆਪਣੇ ਦਰਬਾਰ ਦੇ ਵਿੱਚ ਕਹਿੰਦਾ ਵੀ ਕੋਈ ਬੰਦਾ ਉੱਠੋ ਜਿਹੜਾ ਬੰਦਾ ਉਹਨਾਂ ਨਾਲ ਯੁੱਧ ਕਰ ਸਕਦਾ, ਚਾਹੇ ਉਹ ਬਾਜ ਲੈ ਕੇ ਆ ਸਕਦਾ, ਈਵਨ ਕਿ ਗੁਰੂ ਹਰਗੋਬਿੰਦ ਜੀ ਨੂੰ ਕਤਲ ਕਰ ਸਕਦਾ, ਵੀ ਉਹਨਾਂ ਦਾ ਜਿਹੜਾ ਰਾਜ ਭਾਗ ਆ ਉਹਨੂੰ ਖਤਮ ਕਰ ਸਕਦਾ, ਉਹਨਾਂ ਦਾ ਜਿਹੜਾ ਇੰਪੀਰੀਅਰ ਜਿਹੜਾ ਸ਼ੁਰੂ ਹੋਇਆ ਉਹਨੂੰ ਖਤਮ ਕਰ ਸਕਦਾ, ਕੋਈ ਬੰਦਾ ਉੱਠੋ। ਉਦੋਂ ਕਹਿੰਦੇ ਮੁਖਲਿਸ ਖਾਨ ਨਾਂ ਦਾ ਬੰਦਾ ਉੱਠਦਾ ਹੈ, ਉਹ ਕਹਿੰਦਾ ਵੀ ਇਹ ਕੰਮ ਮੈਂ ਕਰਾਂਗਾ। ਉਹ ਬਹੁਤ ਤਕੜਾ ਯੋਧਾ ਮੰਨਿਆ ਗਿਆ ਉਹਨਾਂ ਦਾ ਤੇ ਬਹੁਤ ਮਤਲਬ ਉਹ ਤਲਵਾਰਬਾਜ਼ੀ ਦੇ ਤਲਵਾਰ ਦਾ ਧਨੀ ਕਹਿ ਸਕਦੇ ਆ ਤੁਸੀਂ, ਹਨਾ। ਯੁੱਧ ਕਲਾ ਦੇ ਵਿੱਚ ਨਿਪੁੰਨ ਹੁੰਦਾ ਉਹ ਬੰਦਾ। ਉਹ ਉੱਠਦਾ ਤੇ ਉਹ ਛੇ ਤੋਂ ਸੱਤ ਹਜ਼ਾਰ ਫੌਜ ਲੈ ਕੇ ਕਹਿੰਦੇ ਅੰਮ੍ਰਿਤਸਰ ਵੱਲ ਆਉਂਦਾ। ਤੇ ਇਹ ਸੋਲਾਂ ਸੌ ਉਨੱਤੀ ਤੀਹ ਦੇ ਨੇੜੇ ਤੇੜੇ ਦੀ ਗੱਲ ਹੈ, ਐਗਜ਼ੈਕਟ ਡੇਟ ਕਿਤੇ ਵੀ ਨਹੀਂ ਇਹਨਾਂ ਦੀ ਲਿਖੀ ਗਈ, ਪਰ ਉਹ ਆਈਡੀਆ ਜਿਹਾ ਲਾ ਜਾਂਦਾ ਵੀ ਸੋਲਾਂ ਸੌ ਅਠਾਈ ਉਨੱਤੀ ਤੀਹ ਦੇ ਨੇੜੇ ਤੇੜੇ ਦੀ ਗੱਲ ਹੈ ਇਹ। ਉਦੋਂ ਗੁਰੂ hargobind sahib ਨੂੰ ਰਾਜਗੱਦੀ ਤੇ ਬੈਠਿਆਂ ਨੂੰ ਬਾਈ ਤੇਈ ਸਾਲ ਹੋ ਗਏ ਸੀ ਸੋਲਾਂ ਸੌ ਛੇ ਤੋਂ ਬਾਅਦ। ਹੁਣ ਹੁੰਦਾ ਕੀ ਆ ਬਈ, ਉਹ ਆਉਂਦਾ ਆ ਤੇ ਉਹਨਾਂ ਜਿੱਥੇ ਅੱਜ ਕੱਲ੍ਹ ਅੰਮ੍ਰਿਤਸਰ ਖਾਲਸਾ ਕਾਲਜ ਨਹੀਂ ਬਣਿਆ ਹੋਇਆ, ਅੰਮ੍ਰਿਤਸਰ ਲੰਘ ਕੇ ਪਰਲੇ ਪਾਸੇ, ਉੱਥੇ ਜੇ ਉਹਦੀ ਫੌਜ ਰੁਕਦੀ ਆ, ਸਿੱਖ ਸਰੋਤਾਂ ਦੇ ਵਿੱਚ ਇਹ ਲਿਖਿਆ ਗਿਆ ਆ, ਉੱਥੇ ਉਹਦੀ ਫੌਜ ਰੁਕਦੀ ਆ ਤੇ ਉਹ ਸੁਨੇਹਾ ਵੀ ਭੇਜਦਾ ਤੇ ਆਪਣੇ ਖਬਰੀ ਭੇਜਦਾ ਵੀ ਉੱਥੇ ਮਾਹੌਲ ਕੀ ਆ, ਵੀ ਗੁਰੂ ਸਾਹਿਬ ਦੀ ਕਿੰਨੀ ਕੁ ਫੌਜ ਆ ਜਿਹਨਾਂ ਨਾਲ ਅਸੀਂ ਲੜਨਾ ਆ। ਤੇ ਯੁੱਧ ਸ਼ੁਰੂ ਹੋ ਜਾਂਦਾ ਜੀ। ਚਲੋ ਕਹਿਣ ਦਾ ਮਤਲਬ ਯੁੱਧ ਸ਼ੁਰੂ ਹੋ ਜਾਂਦਾ, ਦੋ ਦਿਨ ਯੁੱਧ ਚੱਲਦਾ ਆ। ਤੇ ਉਹਨੇ ਦੇਖ ਲਿਆ ਵੀ ਸਿੱਖਾਂ ਨੂੰ ਹਰਾਉਣਾ ਇੰਨਾ, ਕਿਉਂਕਿ ਸਿੱਖ ਬਹੁਤ ਜਜ਼ਬੇ ਨਾਲ ਲੜੇ, ਸਿੱਖ ਗਿਣਤੀ ਦੇ ਵਿੱਚ ਉਹਨਾਂ ਤੋਂ ਕਾਫੀ ਘੱਟ ਸੀ ਪਰ ਜਜ਼ਬਾ ਨਾਲ ਲੜੇ, ਜਿਵੇਂ ਹਨਾ ਚਮਕੌਰ ਸਾਹਿਬ ਦੇ ਵਿੱਚ ਚਾਲੀ ਸਿੰਘ ਦਸਾਂ ਲੱਖਾਂ ਨਾਲ ਲੜੇ। ਤੇ ਹੁਣ ਹੁੰਦਾ ਕੀ ਹੈ ਕਿ ਉਹ ਸੁਨੇਹਾ ਭੇਜਦਾ ਵੀ ਮੈਂ ਇਕੱਲੇ ਨੂੰ ਇਕੱਲੇ ਨਾ ਦੇਖਣਾ, ਵੀ ਮੈਂ ਨਾ ਵੀ ਮੈਂ ਮੁਖਲਿਸ ਖਾਨ ਤੇ ਉਧਰੋਂ guru hargobind sahib, ਅਸੀਂ ਦੋਵੇਂ ਯੁੱਧ ਲੜਾਂਗੇ ਤੇ ਜਿਹੜਾ ਹਾਰ ਗਿਆ ਹਾਰ ਗਿਆ, ਹਨਾ। ਦੋ ਦਿਨਾਂ ਬਾਅਦ ਇਹ ਸੁਨੇਹਾ ਭੇਜਿਆ ਜਾਂਦਾ, guru ਸਾਹਿਬ ਜੀ ਇਹ ਚੀਜ਼ ਨੂੰ ਅਸੈਪਟ ਕਰਦੇ ਆ ਤੇ ਆਉਂਦੇ ਆ। ਤੇ guru ਸਾਹਿਬ ਜਦੋਂ ਨਾ ਆਉਂਦੇ ਆ ਤੇ ਉਹ ਕਹਿੰਦੇ ਵੀ ਮੁਖਲਿਸ ਖਾਨ ਨੂੰ ਪਹਿਲਾਂ ਤੂੰ ਵਾਰ ਕਰ, ਵੀ ਤੂੰ ਸਾਡੇ ਤੇ ਚੜ੍ਹ ਕੇ ਆਇਆ, ਤੈਨੂੰ ਮੌਕਾ ਦਿੱਤਾ ਜਾਂਦਾ। ਤੇ ਇਤਿਹਾਸਕ ਸਰੋਤਾਂ ਦੇ ਵਿੱਚ ਇਹ ਲਿਖਿਆ ਗਿਆ ਕਿ guru ਸਾਹਿਬ ਨੇ ਉਹਨੂੰ ਤਿੰਨ ਵਾਰ ਕਰਨ ਦਾ ਮੌਕਾ ਦਿੱਤਾ ਤੇ ਆਪਣੀ ਢਾਲ ਨਾਲ ਉਹਨੇ ਤਿੰਨੇ ਵਾਰ ਰੋਕੇ। ਤੇ ਤਿੰਨ ਵਾਰਾਂ ਤੋਂ ਬਾਅਦ ਜਦੋਂ ਪਹਿਲਾ ਵਾਰ guru ਹਰਗੋਬਿੰਦ ਜੀ ਨੇ ਕੀਤਾ, ਕਿ ਦੇਖੋ ਇੱਕ ਮੈਂ ਗੱਲ ਦੱਸਦਾ, guru ਹਰਗੋਬਿੰਦ ਜੀ ਦਾ ਸਵਾ ਕੁਆਂਟਲ ਤੋਂ ਉੱਤੇ ਵਜਨ ਸੀਗਾ, ਛੇ ਫੁੱਟ ਸੱਤ ਇੰਚ, ਛੇ ਫੁੱਟ ਛੇ ਇੰਚ ਇੰਨਾ ਕੱਦ ਦੱਸਦੇ ਆ, ਬਹੁਤ ਲੰਮੀਆਂ ਬਾਹਾਂ, ਜੁੱਸਾ ਬਹੁਤ ਤਕੜਾ ਸੀ, ਬਹੁਤ ਜਾਨ ਦੇ ਵਿੱਚ ਸੀਗੇ। ਤੇ ਕਹਿੰਦੇ ਵੀ ਜਦੋਂ guru ਸਾਹਿਬ ਨੇ ਵਾਰ ਕੀਤਾ ਤੇ ਜਿਹੜਾ ਮੁਖਲਿਸ ਖਾਨ ਉਹਨੇ ਢਾਲ ਅੱਗੇ ਕੀਤੀ ਤੇ ਢਾਲ ਨੂੰ ਚੀਰ ਕੇ ਉਹਦੇ ਬਾਡੀ ਦੇ ਜਿਹੜੇ ਦੋ ਪਾਰਟ ਕਰਤੇ ਆ। ਇਹ ਸਿੱਖ ਇਤਿਹਾਸ ਦੇ ਵਿੱਚ ਲਿਖਿਆ ਗਿਆ ਆ। ਮੁਖਲਿਸ ਖਾਨ ਦੀ ਡੈਥ ਹੋ ਜਾਂਦੀ, ਉਹਦੀ ਜਿਹੜੀ ਫੌਜ ਆ ਉਹ ਸਾਰੀ ਭੱਜ ਜਾਂਦੀ ਆ। ਸੋ ਇਹ ਪਹਿਲਾ ਯੁੱਧ ਸੀ ਸਿੱਖਾਂ ਦਾ। ਉਦੋਂ ਬਾਅਦ ਫਿਰ ਇਹਨਾਂ ਇਸ ਯੁੱਧ ਦੇ ਵਿੱਚ ਤੇਰਾਂ ਜਿਹੜੇ ਸਿੰਘ ਆ ਉਹ ਸ਼ਹੀਦ ਮੰਨੇ ਗਏ ਆ। ਤੇ ਜਿਹੜਾ ਪਹਿਲਾ ਸਿੱਖ ਸ਼ਹੀਦ ਆ ਉਹ ਭਾਈ ਭਾਨਾ ਨਾਂ ਜਾਂ ਭਾਈ ਭਾਨੂ ਨਾਂ ਉਹਦਾ ਆਉਂਦਾ ਉਹਨਾਂ ਦਾ। ਤੇ ਉਹਨਾਂ ਉਹ ਤੇਰਾਂ ਸਿੰਘਾਂ ਦੇ ਵਿੱਚ ਭਾਈ ਤੋਤਾ, ਭਾਈ ਅਨੰਤਾ, ਭਾਈ ਨਿਹਾਲਾ, ਇੱਦਾਂ ਜਿਹੜੇ ਨਾਂ ਜਿਹੜਾ ਭਾਈ ਸਿੰਘਾ, ਇੱਦਾਂ ਤੇਰਾਂ ਨਾਂ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਆਉਂਦੇ ਆ। ਤੇ ਇਹਨਾਂ ਦੇ ਨਾਂ ਤੇ ਅੰਮ੍ਰਿਤਸਰ ਜਿਹੜਾ ਗੁਰਦੁਆਰਾ ਸਾਹਿਬ ਵੀ, ਗੁਰਦੁਆਰਾ ਪਿੱਪਲੀ ਸਾਹਿਬ ਸ਼ਾਇਦ ਕਹਿੰਦੇ ਆ ਉਹਨਾਂ ਨੂੰ, ਉੱਥੇ ਬਣਿਆ ਹੋਇਆ ਆ। ਸੋ ਇਹ ਪਹਿਲਾ ਸਿੱਖ ਸਿੱਖਾਂ ਦਾ ਪਹਿਲਾ ਯੁੱਧ ਸੀ। ਤੇ ਉਦੋਂ ਬਾਅਦ ਲੈ ਕੇ ਅੱਜ ਤੱਕ ਸਿੱਖ ਜਿਹੜੇ punjab ਦੇ ਕਹਿੰਦੇ ਯੁੱਧ ਲੜਦੇ ਆਉਂਦੇ, ਉਹ ਕਿਸੇ ਵੀ ਤਰੀਕੇ ਨਾਲ ਹੋ ਸਕਦਾ, ਉਹ ਫੀਲਡ ਦੇ ਵਿੱਚ ਵੀ ਹੋ ਸਕਦਾ, ਉਹ ਲੜਾਈਆਂ ਵੀ ਹੋ ਸਕਦੀਆਂ। ਤੇ ਉਹ ਜਿੱਦਾਂ ਹੁਣ ਮਤਲਬ ਯੂਨੀਵਰਸਿਟੀ ਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਲੜਿਆ ਜਾਂ ਕਿਸਾਨ ਮੋਰਚੇ ਵੇਲੇ ਲੜਿਆ, ਉਹ ਸਬਰ ਨਾਲ ਵੀ ਉਹਦਾ ਉਹਦੇ ਰੂਪ ਵੱਖ-ਵੱਖ ਹੋ ਸਕਦੇ ਆ, ਪਰ ਉਹ ਮੁਹਿੰਮਾਂ ਚੱਲਦੀਆਂ ਆਉਂਦੀਆਂ ਨੇ। ਸੋ ਇਹ ਪਹਿਲਾ ਯੁੱਧ ਸੀ ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਗੱਲ ਬਾਜ ਦੀ ਨਹੀਂ, ਗੱਲ ਤਾਜ ਦੀ ਆ, ਗੱਲ ਝੁਕਣ ਦੀ ਹੁੰਦੀ ਆ। ਸੋ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ। ਧੰਨਵਾਦ।